ਵਾਹ ਵਾਹ ਜੀ। ਸੁੰਦਰ ਸਰੂਪ ਹੋ, ਭੂਪਨ ਕੇ ਭੂਪ ਹੋ, ਕੇ ਦਾਨੀ ਮਹਾਦਾਨ ਹੋ। ਜੀ ਸੁੰਦਰ ਸਰੂਪ ਹੋ, ਭੂਪਨ ਕੇ ਭੂਪ ਹੋ, ਜੀ ਦਾਨੀ ਮਹਾਦਾਨ ਹੋ, ਜੀ ਦਾਨੀ ਮਹਾਦਾਨ ਹੋ। ਸੁੰਦਰ ਸਰੂਪ ਹੋ, ਭੂਪਨ ਕੇ ਭੂਪ ਹੋ, ਜੀ ਦਾਨੀ ਮਹਾਦਾਨ ਹੋ, ਜੀ ਦਾਨੀ ਮਹਾਦਾਨ ਹੋ। ਵਾਹ, ਵਾਹ, ਵਾਹ।
ਓ ਬਲਿਹਾਰ ਜਾਈਏ। ਸਾਡੇ ਸੰਤਾਂ ਨੇ ਕਿੰਨੇ ਵਿਰਾਗ ਪਿਆਰ ਦੇ ਵਿੱਚ ਹਜ਼ੂਰ ਦਾ ਦਰਸ਼ਨ ਕਰਦੇ ਹੀ ਨਹੀਂ ਰਿਹਾ ਗਿਆ ਉਹਨਾਂ ਕੋਲੋਂ। ਵਾਹ, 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 ਵਾਹ। ਤੇ ਇਹਨਾਂ ਦਾ ਸੁਣ ਕੇ ਮੇਰੇ ਕੋਲ ਨਹੀਂ ਰਿਹਾ ਗਿਆ। ਓ ਬਲਿਹਾਰ ਜਾਈਏ। ਸਾਹਿਬਾਂ ਦਾ ਵੇਖੋ ਬਚਨ ਜੀ ਬਾਣੀ ਦੇ ਵਿੱਚ, ਜਦੋਂ ਪ੍ਰਗਟ ਹੋਣਾ ਹੈ, ਅਨੇਕਾਂ ਸੂਰਜਾਂ ਵਰਗਾ ਤੇਜ ਉਹਨਾਂ ਦਾ ਹੋਏਗਾ, ਅਨੇਕਾਂ ਅਨਲਿਮਿਟਿਡ ਸੂਰਜਾਂ ਜਿੰਨਾ ਉਹਨਾਂ ਦਾ ਪ੍ਰਕਾਸ਼ ਹੋਏਗਾ ਜੀ। ਓ ਬਲਿਹਾਰ ਜਾਈਏ। ਸਾਹਿਬ ਇੱਕ ਵਾਰੀ ਫਰਮਾਉਂਦੇ ਨੇ, ਹੁਣ ਸਾਡਾ ਦਰਸ਼ਨ ਹੈ ਚੰਦਰਮਾ ਵਰਗਾ, ਜਿੰਨੀ ਦੇਰ ਮਰਜ਼ੀ ਸਾਡੇ ਵੱਲ ਕੋਈ ਵੇਖਦਾ ਰਹੇ। ਜਦੋਂ ਅਸੀਂ ਨਵੇਂ ਸਿਰੇ ਆਣਾ, ਪ੍ਰਗਟ ਹੋਣਾ ਹੈ, ਉਦੋਂ ਅਨੇਕਾਂ ਸੂਰਜਾਂ ਦੇ ਤੇਜ ਵਰਗਾ ਸਾਡਾ ਦਰਸ਼ਨ ਹੋਏਗਾ, ਜਿੰਨਾ ਕੋਈ ਵਿਰਲਾ ਹੀ ਹੋਏਗਾ ਜਿਹੜਾ ਝੱਲ ਸਕੇਗਾ। ਓ ਹੋ ਹੋ ਹੋ, ਓ ਬਲਿਹਾਰ ਜਾਈਏ। ਸੁੰਦਰ ਸਰੂਪ ਹੋ, ਜਿਵੇਂ ਸੰਤਾਂ ਪੜ੍ਹਿਆ, ਭੂਪਨ ਕੇ ਭੂਪ ਹੋ। ਓਹੋ, ਮਤਲਬ ਮਹਾਰਾਜ ਵਰਗਾ ਵੀ ਕੋਈ ਸੁੰਦਰ ਹੋ ਸਕਦਾ ਹੈ? ਰਾਜਿਆਂ ਦੇ ਰਾਜੇ ਹੋ, ਓਹੋ, ਤੁਸੀਂ ਹੈਗੇ ਹੋ। ਦਰਸ਼ਨ ਦੇਖੋ, ਸਰੂਪ ਚ ਆਨੰਦ ਬਣ ਰਿਹਾ ਜੀ। ਬਲਿਹਾਰ ਜਾਈਏ। ਤੇ ਬਾਣੀ ਕੀ ਕਹਿੰਦੀ ਹੈ? ਮਹਾਰਾਜ ਦੇ ਸੇਵਕ ਸਨ ਜੀ। ਹਾਂਜੀ, ਉਹ ਸਾਹਿਬਾਂ ਨੂੰ ਉੱਥੇ ਲੈ ਗਏ। ਉੱਥੇ ਰਾਣੀ ਸੀ ਮਹਿਲਾਂ ਦੀ, ਉੱਥੋਂ ਦੀ ਰਾਣੀ, ਰਾਜਾ ਜਿਹੜੀ ਰਾਣੀ ਸੀ, ਜਿਹੜੀ ਰਾਜ ਕਰਦੀ। ਮਹਾਰਾਜ ਦੇ ਸੇਵਕਾਂ ਦਾ ਦਿਲ ਕੀਤਾ ਸਾਹਿਬਾਂ ਨੂੰ ਉੱਥੇ ਠਹਿਰਾਈਏ ਮਹਿਲਾਂ ਦੇ ਵਿੱਚ। ਗਏ ਇਜਾਜ਼ਤ ਲੈਣ ਲਈ ਵੀ ਸਾਨੂੰ 3-4 ਦਿਨ ਲਈ ਤਿੰਨ ਚਾਰ ਕਮਰੇ ਦਿਓ। ਉਹਨਾਂ ਕਿਹਾ, ਕਿੰਨੇ ਦਿਨ ਲਈ? ਨਾ ਦੱਸ ਸਕੇ। ਕਹਿੰਦੇ, ਨਹੀਂ, ਤੁਹਾਨੂੰ ਦੱਸਣਾ ਪੈਣਾ। ਕਹਿੰਦੇ, ਮਹਾਰਾਜ ਸਾਡੇ, ਅਸੀਂ ਨਹੀਂ ਦੱਸ ਸਕਦੇ ਕਿੰਨੇ ਦਿਨ ਰਹਿਣ ਮੌਜ ਵਿੱਚ। ਨਹੀਂ ਦਿੱਤੇ, ਉਦਾਸੀ ਨਾਲ ਘਰ ਆ ਗਏ, ਕਿਤੇ ਹੋਰ ਪਾਸੇ ਠਹਿਰਾਇਆ। ਜਦੋਂ ਮਹਾਰਾਜ ਜੀ ਨੂੰ ਏਅਰਪੋਰਟ ਲੈਣ ਜਾਣਾ ਸੀ ਤੇ ਕੀ ਵੇਖਦੇ ਨੇ, ਉਹ ਸਜਿਆ ਪਿਆ ਏਅਰਪੋਰਟ, ਗਲੀਚੇ ਸਾਰੇ ਤੇ ਐਂ ਝੰਡੇ ਲੱਗੇ ਹੋਏ। ਤੇ ਕੀ ਉੱਥੇ ਪਤਾ ਲੱਗਿਆ, ਰਾਣੀ ਦੇ ਗੈਸਟ ਆ ਰਹੇ ਨੇ। ਤੇ ਰਾਣੀ ਆਪ ਮਹਿਲਾਂ ਤੋਂ ਰਥ ਦੀ ਸਵਾਰੀ ਦੇ ਵਿੱਚ ਲੈਣ ਆਈ ਕਿ ਤੁਸੀਂ ਮੇਰੇ ਮਹਿਲਾਂ ਤੇ ਚੱਲੋ। ਤੇ ਕੀ ਉਹਨੂੰ ਦਰਸ਼ਨ ਹੋ ਗਿਆ ਰਾਤ ਨੂੰ ਕਿ ਰੱਬ ਨੂੰ ਮਨ੍ਹਾ ਕਰਤਾ ਈ, ਇਹ ਤੇ ਰੱਬ ਆ, ਇਹਦੀ ਮਾਲਕ ਨੇ ਸ੍ਰਿਸ਼ਟੀ ਦੇ, ਜਿਨ੍ਹਾਂ ਨੂੰ ਮਨ੍ਹਾ ਕਰਤਾ ਈ। ਉਹਨਾਂ ਦੇ ਕੋਲੋਂ ਉਹਨੇ ਮਾਫੀ ਮੰਗੀ ਸਤਿਕਾਰ ਨਾਲ, ਨਾਲ ਮਹਾਰਾਜ ਕੋਲ ਲੈ ਗਈ ਜੀ। ਭੂਪਨ ਕੇ ਭੂਪ ਹੋ, ਓ ਬਲਿਹਾਰ ਜਾਈਏ। ਸਿੰਗਾਪੁਰ ਮਹਾਰਾਜ ਜੀ ਜਾਣਾ تے جیہڑے ਸੇਵਕਾਂ ਨੇ ਵੱਡੀਆਂ ਵੱਡੀਆਂ ਕਾਰਾਂ, ਪਹਿਲੇ ਪਹਿਲੇ ਮੋਟਰਸਾਈਕਲ ਅੱਗੇ ਕਰ ਕੇ ਫਿਰ ਮਹਾਰਾਜ ਨੂੰ ਖੜਨਾ ਤੇ ਹੈਰਾਨ ਹੋ ਜਾਣਾ ਸਿੰਗਾਪੁਰ ਵਾਲਿਆਂ, ਇਹ ਕੌਣ ਆਏ ਨੇ। ਬਲਿਹਾਰ ਜਾਈਏ। ਹੈਂ ਜੀ, ਜੀ ਦਾਨੀ, ਦਾਨੀ ਮਹਾਦਾਨ ਹੋ, ਉਹ ਬਲਿਹਾਰ ਜਾਈਏ। ਤੁਹਾਡੇ ਵਰਗਾ ਵੀ ਕੋਈ ਦਾਨੀ ਹੋ ਸਕਦਾ ਹੈ? ਕਿੱਥੇ ਬਿਕਰਮਾਜੀਤ ਜੀ, ਜਿਹੜਾ ਮਹਾਰਾਜ ਦਾ ਜਾਮਾ ਆਪਣਾ ਸਰੀਰ ਪੱਛ ਕੇ ਦਾਨ ਕਰਤਾ ਸਾਰਾ। ਓਹੋ, ਹੈਂ ਜੀ, ਤਲ ਕੇ ਖਵਾਤਾ ਉਹਨੂੰ, ਦੇਵੀ ਨੂੰ, ਉਹ ਬਲਿਹਾਰ ਜਾਈਏ। ਸਾਹਿਬਾਂ ਨੇ ਗੱਲ, ਮਹਾਰਾਜ ਜੀ ਕੋਲ ਕੋਈ ਮੰਗਣ ਆ ਗਿਆ, ਮਹਾਰਾਜ ਜੀ ਏਅਰਪੋਰਟ ਤੇ, ਮਹਾਰਾਜ ਕਹਿੰਦੇ, ਸਾਡੇ ਕੋਲ ਤੇ ਕੁਛ ਨਹੀਂ ਹੈਗਾ ਜੀ, ਇਹ ਤੇ ਸਿਰਫ ਇੱਕ ਗਲ ਦੇ ਕੱਪੜੇ ਹੀ ਨੇ ਹੈਗੇ। ਉਹ ਕਹਿੰਦਾ ਵੀ ਮੈਨੂੰ ਇਹੀ ਦੇ ਦਿਓ। ਸਾਹਿਬਾਂ ਨੇ ਸਾਰੇ ਕੱਪੜੇ ਉੱਥੇ ਲਾਹ ਤੇ। ਉਹ ਬਲਿਹਾਰ ਜਾਈਏ। ਕਛਹਿਰੇ ਬਨੈਣ ਦੇ ਨਾਲ ਮਹਾਰਾਜ ਜੀ ਜਦੋਂ ਅੰਦਰ ਪਲੇਨ ਚ ਆਏ, ਕੋਈ ਕਹਿ ਰਿਹਾ ਸੀ ਅੱਜ ਦੀ ਡੇਟ ਚ ਵੀ ਕੋਈ ਮਹਾਰਾਜ ਹੈਗੇ ਨੇ। ਸਵਾਰੀਆਂ ਜਦੋਂ ਵੇਖ ਕੇ ਸਾਰਾ ਬਚਨ ਸੁਣਿਆ, ਇਹ ਕੀਤਾ, ਹੈਰਾਨ ਹੋ ਗਏ, ਉਹ ਮੱਥੇ ਟੇਕਣ। ਗਰੀਬ ਆਇਆ ਕੋਈ ਕਿਲ੍ਹੇ ਸਾਹਿਬ ਦਾ ਬਚਨ ਜੀ ਉੱਧਰ ਦਾ, ਸਰਦਾਰ ਸਿਰਾਂ ਵਾਲਿਆਂ ਦੇ ਨਾਲ ਮਹਾਰਾਜ ਜੀ ਜਾ ਰਹੇ, ਪਤਾ ਹੀ ਹੈ ਜੀ ਆਪ ਜੀ ਨੂੰ। ਮਹਾਰਾਜ ਕੁਛ ਅੱਗੇ ਕਾਰ ਦੇ ਆ ਗਿਆ, ਸਾਹਿਬ ਫਰਮਾਂਦੇ ਨੇ, ਸਾਡਾ ਚਿੱਤ ਕਰਦਾ ਕੁਛ ਦੇਣ ਤੇ। ਉਹ ਅੱਗੋਂ ਕਿ ਮਹਾਰਾਜ ਜੀ ਕੋਲ ਕੁਛ ਨਹੀਂ ਨਿਕਲਿਆ, ਉਹਨਾਂ ਕੋਲੋਂ ਵੀ ਕੁਛ ਨਹੀਂ। ਮਹਾਰਾਜ ਕਹਿੰਦੇ, ਇਹਨੂੰ ਕਾਰ ਹੀ ਨਾ ਦੇ ਦਈਏ। ਉਹ ਕਹਿੰਦਾ, ਮੈਂ ਕਾਰ ਕੀ ਕਰਨੀ ਹੈ? ਮਹਾਰਾਜ ਜੀ ਨੇ 700 ਰੁਪਈਆ ਉਹਨਾਂ ਕੋਲੋਂ, ਉਹਨਾਂ ਕਾਰ ਮੱਥਾ ਟੇਕੀ ਸੀ। ਮਹਾਰਾਜ ਨੂੰ ਵੇਖੋ ਕੀ ਬੋਲਦੇ ਨੇ ਉਹ ਸਰਦਾਰ ਸਿਰਾਂ ਦੇ, ਜਿਹੜੇ ਏਡੇ ਏਡੇ ਸਾਧ ਹੋਏ ਨਾਲ। ਮਹਾਰਾਜ ਜੀ, ਮਹਾਰਾਜ ਕਹਿੰਦੇ, ਕਾਰ ਦਾ ਕਿੰਨਾ ਕੁ ਮੁੱਲ ਹੋਏਗਾ? ਉਹ ਕਹਿੰਦੇ, ਮਹਾਰਾਜ ਜੀ, 700 ਰੁਪਏ ਦੇ ਕਰੀਬ ਹੋਣੀ ਚਾਹੀਦੀ ਹੈ। ਉਹ ਵੇਖੋ ਕੀ ਕਹਿੰਦੇ ਨੇ ਮਹਾਰਾਜ ਕਹਿੰਦੇ, ਸਾਡਾ ਦਿਲ ਕਰਦਾ ਇਹਨੂੰ ਕਾਰ ਹੀ ਨਾ ਦੇ ਦਈਏ। ਉਹ ਕਹਿੰਦਾ, ਜੀ ਮੈਂ ਕਾਰ ਕੀ ਕਰਨੀ ਹੈ? ਉਹ ਕੀ ਕਹਿੰਦੇ ਨੇ, ਮਹਾਰਾਜ ਜੀ, ਮੈਂ ਆਪ ਜੀ ਨੂੰ ਮੱਥਾ ਟੇਕਿਆ, ਦਿੱਤੀ ਸੀ ਕਾਰ, ਐਂ ਕਰਦਾ ਮੈਂ ਹੁਣ ਤੁਹਾਡੇ ਕੋਲੋਂ ਖਰੀਦ ਲੈਨਾ ਵਾਂ ਤੇ ਮੈਂ ਪਿੰਡ ਚੱਲ ਕੇ ਤੁਹਾਨੂੰ 700 ਰੁਪਈਆ ਦੇ ਦੇਣਾ, ਤੁਸੀਂ ਇਹਨੂੰ ਦੇ ਦਿਆ ਜੇ, ਮੈਂ ਫਿਰ ਤੁਹਾਨੂੰ ਕਾਰ ਮੱਥਾ ਟੇਕ ਦਿਆਂਗਾ। ਉਹ ਮਹਾਰਾਜ ਕਹਿੰਦੇ, ਭਲੀ ਬਾਤ ਹੈ। ਉਹਨਾਂ ਕੋਲੋਂ 700 ਰੁਪਈਆ ਉਹਨੂੰ ਦਿਲਵਾਇਆ। ਬਲਿਹਾਰ ਜਾਈਏ। ਸਾਹਿਬਾਂ ਨੇ ਗਰੀਬਾਂ ਮੰਗਤਾਂ ਦੇ ਸਾਰੇ ਚੋਲੇ ਉਹਨਾਂ ਨੂੰ ਨਵੇਂ ਸਵਾਏ ਤੇ ਪੁਰਾਣੇ ਉਤਾਰ ਕੇ ਪਾਣੀ ਚ ਉਬਾਲ ਕੇ ਧੋਆਏ ਤੇ ਦਰਜੀ ਨੂੰ ਕਹਿੰਦੇ ਨੇ, ਸਾਡਾ ਚਿੱਤ ਕਰਦਾ ਈ, ਇੱਕ ਇੱਕ ਪੀਸ ਕੱਟ ਕੇ ਨਾ ਸੀ ਸਾਡਾ ਚੋਲਾ। ਉਹ ਸਾਰੇ ਚੋਲਿਆਂ ਚੋਂ ਇੱਕ ਇੱਕ ਪੀਸ ਕੱਟ ਕੇ ਤੇ ਆਪਣੇ ਗਲ ਨਾਲ ਲਾਇਆ, ਮਹਾਰਾਜ ਨੇ ਪਾਇਆ। ਤੇ ਉਹਨੂੰ ਕਹਿੰਦੇ ਨੇ, ਤੂੰ ਬੜੀ ਮਿਹਨਤ ਕੀਤੀ ਹੈ, ਫੜ 100 ਰੁਪਈਆ। ਉਹ ਬਲਿਹਾਰ ਜਾਈਏ। ਉਹ ਕਿਸੇ ਨੇ ਤੰਬਾਕੂ ਮੰਗ ਲਿਆ, ਉਹ ਮੈਨੂੰ ਨਹੀਂ ਜੇ ਮਹਾਰਾਜ ਜੀ ਕਿੰਨੇ ਦਿਨ ਦੀ ਲੋੜ, ਕੁਛ ਨਹੀਂ ਮਿਲਿਆ। ਮਹਾਰਾਜ ਨੇ ਸੇਵਾ ਪੁੱਛੀ ਸੀ, ਦੱਸੋ ਕੋਈ ਸੇਵਾ। ਮਹਾਰਾਜ ਜੀ ਉਹਨੂੰ ਨਾਲ ਲੈ ਕੇ ਗਏ ਦੁਕਾਨ ਤੇ, ਤੇ ਸੋਟੀ ਦੇ ਨਾਲ ਉਹਨੂੰ ਕਹਿੰਦੇ ਨੇ, ਇਹਨੂੰ ਦੇ ਦਿਓ ਜੀ। ਮਹਾਰਾਜ ਕਹਿੰਦੇ, ਅੱਗੇ ਤੋਂ ਇਹ ਨਹੀਂ ਕਹਿਣਾ ਸੇਵਾ ਪੁੱਛਣੀ, ਅੱਗੋਂ ਕਹਿਣਾ ਕੀ ਛਕੋਗੇ ਜਲ ਪਾਣੀ।
ਜਿਨ੍ਹਾਂ ਸਾਰੇ ਸੰਸਾਰ ਦਾ ਦੁੱਖ ਹੀ ਆਪਣੇ ਉੱਤੇ ਲੈ ਲਿਆ ਸੀ ਜਦੋਂ ਈਸਾ ਜੀ ਦੇ ਜਾਮੇ। ਬਲਿਹਾਰ ਜਾਈਏ। ਸੁੰਦਰ ਸਰੂਪ ਹੋ, ਭੂਪਨ ਕੇ ਭੂਪ ਹੋ ਜੀ, ਦਾਨੀ ਮਹਾਦਾਨ ਹੋ। ਜੇ ਸੁੰਦਰ ਹੋ ਤੇ ਤੁਹਾਡੇ ਤੋਂ ਸੁੰਦਰ ਕੋਈ ਹੋ ਨਹੀਂ ਸਕਦਾ। ਜੇ ਰਾਜਿਆਂ ਦੇ ਤੁਸੀਂ ਰਾਜੇ ਹੋ, ਦਾਨੀਆਂ ਦੇ ਵੱਡੇ ਤੁਸੀਂ ਦਾਨੀ ਹੋ। ਓਹੋ, ਬਲਿਹਾਰ ਜਾਈਏ ਜੀ। ਨਮਸਕਾਰ ਜੀ। ਕੈਸਾ ਦਰਸ਼ਨ ਹੋ ਰਿਹਾ ਪਾਤਸ਼ਾਹ ਜੀ ਦਾ, ਸੰਤ ਜੀ ਨੇ ਕਿੰਨੇ ਪਿਆਰ ਨਾਲ ਪੜ੍ਹਿਆ। ਨਮਸਕਾਰ ਜੀ।